ਪੰਜਾਬ ਵਿੱਚ ਪਿਛਲੇ ਤਿੰਨ ਸਾਲਾਂ ਤੋਂ ਰਾਜਨੀਤਿਕ ਵਰਗ ਵਿੱਚ ਲਗਾਤਾਰ ਫਲਾਪ ਹੋ ਰਹੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਪੰਜਾਬ ਵਿੱਚ ਭਾਜਪਾ ਦੇ ਵਾਧੇ ਕਦਮ ਦੇਖ ਕੇ ਗੰਦੀ ਅਤੇ ਬਦਲੇ ਦੀ ਰਾਜਨੀਤੀ ਤੇ ਉਤਰ ਆਈ ਹੈ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਨੇ ਹੁਸ਼ਿਆਰਪੁਰ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤਾ। ਇਸ ਦੌਰਾਨ ਸ਼੍ਰੀ ਸਾਂਪਲਾ ਨੇ ਕਿਹਾ ਕਿ ਪੰਜਾਬ ਦੇ ਹਰ ਮੁੱਦੇ ਤੇ ਪਿਛੜ ਰਹੀ ਮੌਜੂਦਾ ਸਰਕਾਰ ਵੱਲੋਂ ਗਿਲਕੋ ਕੰਪਨੀ ਦੇ ਮਾਲਕ ਰਣਜੀਤ ਸਿੰਘ ਗਿੱਲ ਦੇ ਘਰ ਤੇ ਵਿਜੀਲੈਂਸ ਦੀ ਛਾਪੇਮਾਰੀ ਕਰਕੇ ਇਸ ਦਾ ਸਬੂਤ ਦਿੱਤਾ ਗਿਆ ਹੈ। ਉਨ੍ਹਾਂ ਆਖਿਆ ਕਿ ਰਣਜੀਤ ਸਿੰਘ ਗਿੱਲ ਇੱਕ ਦਿਨ ਪਹਿਲਾਂ ਹੀ ਭਾਜਪਾ ਵਿੱਚ ਸ਼ਾਮਲ ਹੋਏ ਸਨ। ਉਨ੍ਹਾਂ ਮੌਜੂਦਾ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਪੰਜਾਬ ਭਾਜਪਾ ਪੂਰੀ ਤਰ੍ਹਾਂ ਨਾਲ ਰਣਜੀਤ ਸਿੰਘ ਗਿੱਲ ਦੇ ਨਾਲ ਖੜੀ ਹੈ।
ਕਿ ਪੰਜਾਬ ਸਰਕਾਰ ਅੱਜ ਬੜੀ ਬੀਜੇਪੀ ਤੋਂ ਘਬਰਾਈ ਹੋਈ ਹੈ ਔਰ ਇਹਦੀ ਜਿਹੜੀ ਹੈ ਇਸ ਗੱਲ ਤੋਂ ਪਤਾ ਚੱਲਦਾ ਹੈ ਕਿ ਕੱਲ ਹੀ ਅਸੀਂ ਚੰਡੀਗੜ੍ਹ ਦੇ ਵਿੱਚ ਜਿਹੜੇ ਗਿਲਕੋ ਕੰਪਨੀ ਦੇ ਮਾਲਕ ਰਣਜੀਤ ਸਿੰਘ ਜੀ ਗਿੱਲ, ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਸੀ ਔਰ ਇਹ ਆਮ ਆਦਮੀ ਪਾਰਟੀ ਦੀ ਜਾਂ ਪੰਜਾਬ ਸਰਕਾਰ ਦੀ ਬੁਖਲਾਹਟ ਕਹਿ ਸਕਦੇ ਹਾਂ ਕਿ ਅੱਜ ਉਹਨਾਂ ਦੇ ਉੱਤੇ ਉਹਨਾਂ ਨੇ ਵਿਜੀਲੈਂਸ ਦੀ ਰੇਡ ਕਰ ਦਿੱਤੀ। ਭਾਵ ਕੱਲ ਹੀ ਉਹਨਾਂ ਨੂੰ ਬੀਜੇਪੀ ਸ਼ਾਮਲ ਕੀਤਾ ਗਿਆ ਔਰ ਅੱਜ ਹੀ ਉਹ ਬਦਲੇ ਦੀ ਭਾਵਨਾ ਦੇ ਨਾਲ ਜਿਹੜੀ ਉਹਨਾਂ ਨੇ ਕਾਰਵਾਈ ਸ਼ੁਰੂ ਕੀਤੀ ਹੈ। ਔਰ ਇਹੋ ਜਿਹੀਆਂ ਹਰਕਤਾਂ ਕਰਕੇ, ਕਿਉਂਕਿ ਇਹ ਭਗਵੰਤ ਮਾਨ ਨੂੰ ਤਾਂ ਸ਼ਾਇਦ ਮੈਨੂੰ ਜਿੱਥੇ ਤੱਕ ਲੱਗਦਾ ਕਿ ਕੋਈ ਪੁੱਛਦਾ ਪੁੱਛਦਾ ਨਹੀਂ ਹੈ, ਕਿਉਂਕਿ ਦਿੱਲੀ ਦੀ ਜਿਹੜੀ ਸਰਕਾਰ ਹੈ ਉਹ ਰਹੀ, ਹੁਣ ਤਾਂ ਰਹੀ ਨਹੀਂ, ਤੇ ਉਹ ਹੁਣ ਉੱਥੋਂ ਤਾਂ ਹਾਰ ਕੇ ਆ ਗਏ, ਹੁਣ ਪੰਜਾਬ ਦਾ ਬੇੜਾ ਗਰਕ ਕਰਨ ਦੇ ਲਈ ਕੇਜਰੀਵਾਲ ਜੀ ਆਏ ਹੋਏ ਆ ਔਰ ਉਹ ਪੂਰੀ ਤਰ੍ਹਾਂ ਆਪਣੀਆਂ ਮਨਮਰਜ਼ੀਆਂ ਚਲਾ ਰਹੇ ਨੇ, ਜਿਹਦੇ ਕਰਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਨਾਲ ਬਦਲੇ ਦੀ ਭਾਵਨਾ ਦੇ ਨਾਲ ਜਿਹੜਾ ਕੰਮ ਕਰਨਾ ਸ਼ੁਰੂ ਕੀਤਾ ਹੈ ਔਰ ਉਹਦਾ ਹੀ ਜਿਹੜੀ ਹਰ ਜਿਹੜੀ ਅੰਦਰੋਂ ਜਿਹੜੀ ਬੁਖਲਾਹਟ ਹੈ ਔਰ ਉਹਦੇ ਕਰਕੇ ਜਿਹੜਾ ਉਹਨਾਂ ਨੇ ਗਿਲਕੋ ਦੇ ਮਾਲਕ ਨੂੰ, ਰਣਜੀਤ ਸਿੰਘ ਗਿੱਲ ਨੂੰ ਜਿਹੜਾ ਆ ਅੱਜ ਉਹਦੇ ਤੇ ਰੇਡ ਕੀਤੀ ਹੈ। ਜੇ ਉਹਨਾਂ ਦੇ ਵਿੱਚ ਕੋਈ ਨੁਕਸ ਸੀ ਤੇ ਜਦੋਂ ਤੋਂ ਪਹਿਲਾਂ ਦੀ ਸਰਕਾਰ ਆਈ ਉਦੋਂ ਵੀ ਸੀ। ਉਹਨਾਂ ਨੇ ਪਹਿਲਾਂ ਦੂਸਰੇ ਪਾਰਟੀਆਂ ਦੇ ਵਿੱਚ ਆਪਣੇ ਦੋ ਵਾਰੀ ਖਰੜ ਤੋਂ ਇਲੈਕਸ਼ਨ ਵੀ ਲੜਿਆ, ਹੋਰ ਦੂਸਰੀਆਂ ਪਾਰਟੀਆਂ ਵੱਲੋਂ ਉਹਨਾਂ ਨੇ ਆਪਣਾ ਜਿਹੜਾ ਭਵਿੱਖ ਜਿਹੜਾ ਅਜਮਾਇਆ, ਅਲੱਗ ਗੱਲ ਕੀ ਬਣਿਆ ਕੀ ਨਹੀਂ। ਪਰ ਜੇ ਉਹਨਾਂ 'ਚ ਕੋਈ ਕਾਰਵਾਈ ਸੀ, ਲੈ ਉਹਦੀ ਲੈਂਡ ਮਾਫੀਆ ਦੀ ਗੱਲ ਕਰਦੇ ਹੋ ਤਾਂ ਪਹਿਲਾਂ ਦੀ ਵੀ ਸੀ, ਹੁਣ ਤਾਂ ਕੋਈ ਨਵੀਂ ਨਹੀਂ ਸੀ। ਜੇ ਕਾਰਵਾਈ ਕਰਨੀ ਹੁੰਦੀ ਤਾਂ ਉਹ ਪਹਿਲਾਂ ਵੀ ਕਰ ਸਕਦੇ ਸੀ, ਪਰ ਉਹਨਾਂ ਦੀਆਂ ਸ਼ਾਇਦ ਕੋਈ ਜਿਹੜੀਆਂ ਚਾਲਾਂ ਜੋ ਮਨ ਦੇ ਵਿੱਚ ਉਹਨਾਂ ਨੇ ਸੋਚਿਆ ਉਹ ਨਹੀਂ ਹੋਇਆ ਔਰ ਉਹਨਾਂ ਨੇ ਭਾਰਤੀ ਜਨਤਾ ਪਾਰਟੀ 'ਚ ਵਿਸ਼ਵਾਸ ਜਤਾਇਆ ਔਰ ਉਹਨਾਂ ਨੇ ਕਿਹਾ ਜੁਆਇਨਿੰਗ ਦੇ ਵਿੱਚ ਵੀ ਆਪਣਾ ਕਿ ਵੀ ਮੈਂ ਮੋਦੀ ਜੀ ਦੀਆਂ ਨੀਤੀਆਂ ਤੋਂ ਖੁਸ਼ ਹਾਂ ਔਰ ਜਿੱਥੇ ਜਿੱਥੇ ਵੀ ਬੀਜੇਪੀ ਦੀ ਸਰਕਾਰ ਬਣੀ ਹੈ ਉੱਥੇ ਉੱਥੇ ਹੀ ਤਰੱਕੀ ਦੀ ਰਾਹ ਤੇ ਚੱਲ ਰਹੇ ਆ।
ਔਰ ਉਹਦਾ ਨਤੀਜਾ ਉਹਨਾਂ ਨੂੰ ਉਹ ਸ਼ਾਇਦ ਬਰਦਾਸ਼ਤ ਨਹੀਂ ਹੋਈਆਂ ਗੱਲਾਂ, ਔਰ ਅੱਜ ਹੀ ਉਹਦੇ ਤੇ ਜਿਹੜੀ ਕਾਰਵਾਈ ਕੀਤੀ ਆ। ਔਰ ਅਸੀਂ ਇਸ ਕਾਰਵਾਈ ਦੀ ਨਿੰਦਾ ਕਰਦੇ ਹਾਂ ਔਰ ਇਹਦੀ ਪੁਰਜੋਰ ਸ਼ਬਦਾਂ ਦੇ ਨਾਲ ਨਿੰਦਾ ਵੀ ਕਰਦੇ ਹਾਂ। ਔਰ ਇਹ ਵੀ ਆ ਕਿ ਜਿਹੜੀ ਬਦਲੇ ਦੀ ਭਾਵਨਾ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਜਿਹੜੀ ਇਹ ਕਾਰਵਾਈ ਕਰ ਰਹੀ ਹੈ, ਇਹਦਾ ਖਮਿਆਜਾ ਉਹਨੂੰ ਸਤਾਈ ਦੇ ਵਿੱਚ ਭੁਗਤਣਾ ਪੈਣਾ।